ਪੰਜਾਬ ਦੇ ਵਿੱਚ ਅਖੀਰਲੇ ਯਾਨੀ ਸੱਤਵੇਂ ਗੇੜ ਦੀਆਂ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਜੋ ਕਿ 1 ਜੂਨ ਨੂੰ ਹੋਣਗੀਆਂ। ਇਸ ਦੌਰਾਨ ADR ਯਾਨੀ ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਸ ਦੇ ਵੱਲੋਂ ਇੱਕ ਵਿਸਥਾਰਤ ਰਿਪੋਰਟ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਅਪਰਾਧਿਕ, ਆਰਥਿਕ, ਵਿੱਦਿਅਕ ਅਤੇ ਹੋਰ ਅਹਿਮ ਪੱਖਾਂ ਦੇ ਬਾਰੇ ਵਿਸਤਾਰ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ। ਜ਼ਿਕਰਯੋਗ ਹੈ ਕਿ ਇਸ ਰਿਪੋਰਟ ਦੇ ਮੁਤਾਬਿਕ ਵੱਖ-ਵੱਖ 159 ਪਾਰਟੀਆਂ ਦੇ ਵੱਲੋਂ 328 ਉਮੀਦਵਾਰ ਚੋਣ ਲੜ ਰਹੇ ਨੇ, ਜਿਨ੍ਹਾਂ ਦੇ ਵਿੱਚ 169 ਆਜ਼ਾਦ ਉਮੀਦਵਾਰ ਨੇ ਤੇ ਅਜਿਹੇ ਦੇ ਵਿੱਚ ਹੀ 69 ਅਜਿਹੇ ਉਮੀਦਵਾਰ ਨੇ ਜਿਨ੍ਹਾਂ ਦੇ ਉੱਤੇ ਅਪਰਾਧਿਕ ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚ 47 ਉਮੀਦਵਾਰਾਂ ਦੇ ਉੱਤੇ ਗੰਭੀਰ ਅਪਰਾਧਿਕ ਮਾਮਲੇ ਦਰਜ ਨੇ। ਉੱਥੇ ਹੀ ਇਹਨਾਂ ਦੇ ਵਿੱਚ ਇੱਕ ਉਮੀਦਵਾਰ ਦੇ ਉੱਤੇ ਕਤਲ ਦਾ ਮਾਮਲਾ ਤੇ 6 ਉਮੀਦਵਾਰਾਂ ਦੇ ਉੱਤੇ ਅਟੈਂਪਟ ਟੂ ਮਰਡਰ ਦਾ ਮਾਮਲਾ ਦਰਜ ਹੈ। ਜੇਕਰ ਗੱਲ ਕਰੀਏ ਪਾਰਟੀਆਂ ਦੇ ਮੁਤਾਬਿਕ ਤਾਂ ਭਾਜਪਾ ਦੇ ਵਿੱਚੋਂ 13 ਦੇ ਵਿੱਚੋਂ 3, ਕਾਂਗਰਸ ਦੇ ਵਿੱਚ 13 ਚੋਂ 3, ਆਮ ਆਦਮੀ ਪਾਰਟੀ ਦੇ ਵਿੱਚੋਂ 13 ਵਿੱਚੋਂ 5 ਉਮੀਦਵਾਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ 12 ਦੇ ਵਿੱਚੋਂ 7 ਉਮੀਦਵਾਰ ਤੇ ਅਪਰਾਧਿਕ ਮਾਮਲੇ ਦਰਜ ਨੇ। ਇਸ ਰਿਪੋਰਟ ਦੇ ਮੁਤਾਬਿਕ ਇਹਨਾਂ 328 ਉਮੀਦਵਾਰਾਂ ਦੇ ਵਿੱਚ ਕੁੱਲ 102 ਉਮੀਦਵਾਰ ਕਰੋੜਪਤੀ ਦੱਸੇ ਗਏ ਨੇ ਤੇ ਭਾਜਪਾ, ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਉਮੀਦਵਾਰ ਕਰੋੜਪਤੀ ਨੇ। ਉੱਥੇ ਹੀ ਕਾਂਗਰਸ ਦੇ 12 ਉਮੀਦਵਾਰ, ਅਕਾਲੀ ਦਲ ਅੰਮ੍ਰਿਤਸਰ ਦੇ 6, ਬਹੁਜਨ ਸਮਾਜ ਪਾਰਟੀ ਦੇ 5 ਉਮੀਦਵਾਰ ਕਰੋੜਪਤੀ ਦੱਸੇ ਗਏ ਨੇ। ਸਭ ਤੋਂ ਜ਼ਿਆਦਾ ਚੱਲ ਤੇ ਅਚਲ ਜਾਇਦਾਦ ਵਾਲੇ ਉਮੀਦਵਾਰਾਂ ਦੇ ਵਿੱਚ ਪਹਿਲੇ ਸਥਾਨ ਤੇ ਸ਼੍ਰੋਮਣੀ ਅਕਾਲੀ ਦਲ ਬਠਿੰਡਾ ਤੋਂ ਉਮੀਦਵਾਰ ਹਰਸਿਮਰਤ ਕੌਰ ਬਾਦਲ ਦੇ ਕੋਲ 198 ਕਰੋੜ, ਦੂਸਰੇ ਸਥਾਨ ਤੇ ਭਾਜਪਾ ਦੀ ਪਟਿਆਲਾ ਤੋਂ ਉਮੀਦਵਾਰ 60 ਕਰੋੜ ਦੀ ਮਾਲਕਿਨ ਪਰਨੀਤ ਕੌਰ ਤੇ ਤੀਜੇ ਸਥਾਨ ਤੇ ਸੰਗਰੂਰ ਤੋਂ ਕਾਂਗਰਸੀ ਉਮੀਦਵਾਰ ਸੁਖਪਾਲ ਖਹਿਰਾ, ਜੋ ਕਿ 50 ਕਰੋੜ ਦੇ ਮਾਲਿਕ ਨੇ। ਉੱਥੇ ਹੀ ਤਿੰਨ ਉਮੀਦਵਾਰ ਅਜਿਹੇ ਵੀ ਨੇ ਜਿਨ੍ਹਾਂ ਨੇ ਆਪਣੀ ਜਾਇਦਾਦ ਸਿਰਫ 10,000, 3100 ਰੁਪਏ ਤੇ 2500 ਰੁਪਏ ਵੀ ਦੱਸੀ ਹੈ। ਪੰਜਾਬ ਦੇ ਵਿੱਚ ਅਖੀਰਲੇ ਯਾਨੀ ਸੱਤਵੇਂ ਗੇੜ ਦੀਆਂ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਜੋ ਕਿ 1 ਜੂਨ ਨੂੰ ਹੋਣਗੀਆਂ। ਇਸ ਦੌਰਾਨ ADR ਯਾਨੀ ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਸ ਦੇ ਵੱਲੋਂ ਇੱਕ ਵਿਸਥਾਰਤ ਰਿਪੋਰਟ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਅਪਰਾਧਿਕ, ਆਰਥਿਕ, ਵਿੱਦਿਅਕ ਅਤੇ ਹੋਰ ਅਹਿਮ ਪੱਖਾਂ ਦੇ ਬਾਰੇ ਵਿਸਤਾਰ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ। ਜ਼ਿਕਰਯੋਗ ਹੈ ਕਿ ਇਸ ਰਿਪੋਰਟ ਦੇ ਮੁਤਾਬਿਕ ਵੱਖ-ਵੱਖ 159 ਪਾਰਟੀਆਂ ਦੇ ਵੱਲੋਂ 328 ਉਮੀਦਵਾਰ ਚੋਣ ਲੜ ਰਹੇ ਨੇ, ਜਿਨ੍ਹਾਂ ਦੇ ਵਿੱਚ 169 ਆਜ਼ਾਦ ਉਮੀਦਵਾਰ ਨੇ ਤੇ ਅਜਿਹੇ ਦੇ ਵਿੱਚ ਹੀ 69 ਅਜਿਹੇ ਉਮੀਦਵਾਰ ਨੇ ਜਿਨ੍ਹਾਂ ਦੇ ਉੱਤੇ ਅਪਰਾਧਿਕ ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚ 47 ਉਮੀਦਵਾਰਾਂ ਦੇ ਉੱਤੇ ਗੰਭੀਰ ਅਪਰਾਧਿਕ ਮਾਮਲੇ ਦਰਜ ਨੇ। ਉੱਥੇ ਹੀ ਇਹਨਾਂ ਦੇ ਵਿੱਚ ਇੱਕ ਉਮੀਦਵਾਰ ਦੇ ਉੱਤੇ ਕਤਲ ਦਾ ਮਾਮਲਾ ਤੇ 6 ਉਮੀਦਵਾਰਾਂ ਦੇ ਉੱਤੇ ਅਟੈਂਪਟ ਟੂ ਮਰਡਰ ਦਾ ਮਾਮਲਾ ਦਰਜ ਹੈ। ਜੇਕਰ ਗੱਲ ਕਰੀਏ ਪਾਰਟੀਆਂ ਦੇ ਮੁਤਾਬਿਕ ਤਾਂ ਭਾਜਪਾ ਦੇ ਵਿੱਚੋਂ 13 ਦੇ ਵਿੱਚੋਂ 3, ਕਾਂਗਰਸ ਦੇ ਵਿੱਚ 13 ਚੋਂ 3, ਆਮ ਆਦਮੀ ਪਾਰਟੀ ਦੇ ਵਿੱਚੋਂ 13 ਵਿੱਚੋਂ 5 ਉਮੀਦਵਾਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ 12 ਦੇ ਵਿੱਚੋਂ 7 ਉਮੀਦਵਾਰ ਤੇ ਅਪਰਾਧਿਕ ਮਾਮਲੇ ਦਰਜ ਨੇ। ਇਸ ਰਿਪੋਰਟ ਦੇ ਮੁਤਾਬਿਕ ਇਹਨਾਂ 328 ਉਮੀਦਵਾਰਾਂ ਦੇ ਵਿੱਚ ਕੁੱਲ 102 ਉਮੀਦਵਾਰ ਕਰੋੜਪਤੀ ਦੱਸੇ ਗਏ ਨੇ ਤੇ ਭਾਜਪਾ, ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਉਮੀਦਵਾਰ ਕਰੋੜਪਤੀ ਨੇ। ਉੱਥੇ ਹੀ ਕਾਂਗਰਸ ਦੇ 12 ਉਮੀਦਵਾਰ, ਅਕਾਲੀ ਦਲ ਅੰਮ੍ਰਿਤਸਰ ਦੇ 6, ਬਹੁਜਨ ਸਮਾਜ ਪਾਰਟੀ ਦੇ 5 ਉਮੀਦਵਾਰ ਕਰੋੜਪਤੀ ਦੱਸੇ ਗਏ ਨੇ। ਸਭ ਤੋਂ ਜ਼ਿਆਦਾ ਚੱਲ ਤੇ ਅਚਲ ਜਾਇਦਾਦ ਵਾਲੇ ਉਮੀਦਵਾਰਾਂ ਦੇ ਵਿੱਚ ਪਹਿਲੇ ਸਥਾਨ ਤੇ ਸ਼੍ਰੋਮਣੀ ਅਕਾਲੀ ਦਲ ਬਠਿੰਡਾ ਤੋਂ ਉਮੀਦਵਾਰ ਹਰਸਿਮਰਤ ਕੌਰ ਬਾਦਲ ਦੇ ਕੋਲ 198 ਕਰੋੜ, ਦੂਸਰੇ ਸਥਾਨ ਤੇ ਭਾਜਪਾ ਦੀ ਪਟਿਆਲਾ ਤੋਂ ਉਮੀਦਵਾਰ 60 ਕਰੋੜ ਦੀ ਮਾਲਕਿਨ ਪਰਨੀਤ ਕੌਰ ਤੇ ਤੀਜੇ ਸਥਾਨ ਤੇ ਸੰਗਰੂਰ ਤੋਂ ਕਾਂਗਰਸੀ ਉਮੀਦਵਾਰ ਸੁਖਪਾਲ ਖਹਿਰਾ, ਜੋ ਕਿ 50 ਕਰੋੜ ਦੇ ਮਾਲਿਕ ਨੇ। ਉੱਥੇ ਹੀ ਤਿੰਨ ਉਮੀਦਵਾਰ ਅਜਿਹੇ ਵੀ ਨੇ ਜਿਨ੍ਹਾਂ ਨੇ ਆਪਣੀ ਜਾਇਦਾਦ ਸਿਰਫ 10,000, 3100 ਰੁਪਏ ਤੇ 2500 ਰੁਪਏ ਵੀ ਦੱਸੀ ਹੈ। Bureau report, on air.